ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਗੱਭਣ ਤੋਕੜ ਝੋਟੀ ਆ ਤੇ ਦੋ ਟੌਪ ਦੀਆਂ ਮੰਨ ਲਓ ਨਗੀਨੇ ਲਾ ਲਓ ਕੱਟੀਆਂ ਨੇ, ਬਹੁਤ ਸ਼ੌਕੀਨ ਬਈ ਕੱਟੀਆਂ ਨੇ। ਇੱਕ ਤਾਂ ਬੂਰੀ ਦਾ ਪੀਸ ਆ ਗਿਆ ਡਾਇਮੰਡ ਜਮਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਜੀ ਸਤਿ ਸ੍ਰੀ ਅਕਾਲ।
ਹੋ ਠੀਕ ਹੋ ਬਾਈ?
ਹਾਂ, ਬਹੁਤ ਵਧੀਆ ਵੀਰੇ, ਬਹੁਤ ਵਧੀਆ ਚੱਲਦਾ ਵੀਰੇ ਆਪਣਾ ਮਾਲ, ਬਸ ਨਾਲ ਦੀ ਨਾਲ ਵਿਕੀ ਜਾਂਦਾ ਤਕਰੀਬਨ।
ਕਿਵੇਂ ਚੱਲਦਾ ਬਾਈ ਕੰਮ ਕਾਰ? ਠੀਕ ਆ, ਠੀਕ ਹੈ ਬਾਈ,
ਜਦੋਂ ਵੀ ਆਪਾਂ ਮਾਲ ਦੀ ਵੀਡੀਓ ਪਾ ਦਿੰਦੇ ਹਾਂ, ਨਾਲ ਦੀ ਨਾਲ ਮਾਲ ਆਪਣਾ ਵਿਕਦਾ।
ਮਤਲਬ ਕਿ ਵਧੀਆ ਰਿਸਪੌਂਸ ਰਿਹਾ ਵੀਡੀਓ ਦਾ।
ਬਹੁਤ ਵਧੀਆ ਮਿਲਦਾ ਵੀਰ ਜੀ।
ਠੀਕ ਹੈ ਵੀਰੇ। ਤੇ ਅੱਜ ਫਿਰ ਤਿੰਨ ਨਗੀਨੇ ਆ।
ਆਪਣੇ ਕੋਲ ਅੱਜ ਹਾਂਜੀ ਤਿੰਨ ਨਗੀਨੇ ਨੇ ਆਪਣੇ ਪਸ਼ੂ ਤੇ ਟੌਪ ਦੀ ਹੁੰਦੇ ਆ, ਟੌਪ ਦੀ ਲੈ ਕੇ ਆਉਣੇ ਹੁੰਦੇ। ਇੱਕ ਗੱਭਣ ਤੋਕੜ ਝੋਟੀ ਆ ਤੇ ਦੋ ਕੱਟੀਆਂ ਜਮਾਂ ਨਗੀਨਾ।
ਠੀਕ ਹੈ ਬਾਈ। ਠੀਕ ਹੈ ਵੀਰੇ।
ਹਾਂਜੀ, ਨਾਮ ਮੇਰਾ ਦੀਪ ਆ ਜੀ, ਐਡਰੈਸ ਆਪਣਾ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ। ਨੇੜੇ ਪਿੰਡ ਹੋਰ ਕਿਹੜਾ ਰਹਿ ਜਾਂਦਾ ਬਾਈ?
ਆਪਾਂ ਨੂੰ ਘੁਣਸ ਵੀ ਨੇੜੇ ਪੈਂਦਾ, ਤਪਾ ਵੀ ਨੇੜੇ ਪੈਂਦਾ ਜੀ, ਤੇ ਇਧਰੋਂ ਆਪਾਂ ਮੰਨੀਏ ਤਾਂ ਪੱਖੋਂ ਕੈਂਚਕਾ ਵੀ ਨੇੜੇ ਹੈ।
ਠੀਕ ਹੈ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
9814992697 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਝੋਟੀ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ, ਕਿੰਨੇ ਮਹੀਨਿਆਂ ਦੀ ਚੈੱਕ ਪਾਸ ਆ?
ਬਾਈ ਇਹ ਦੂਜਾ ਸੂਆ ਸੂਗੀ ਝੋਟੀ, ਪਹਿਲਾ ਸੂਆ ਸੂਈ ਹੋਈ ਹੈ।
ਠੀਕ ਆ,
ਇਹਦੇ ਥੱਲੇ 5 ਲੀਟਰ ਦੁੱਧ ਦੇ ਨੇ, ਡੱਬਾ ਮਾਰਮੇ ਤੇ 6 ਮਹੀਨੇ ਦੀ ਗੱਭਣ ਹੈ, ਚੈੱਕ ਪਾਸ ਆ।
ਠੀਕ ਆ ਭਰਾ, ਚੈੱਕ ਪਾਸ ਆ। ਤੇ ਜੇ ਕੋਈ ਵੀਰ ਤਸੱਲੀ ਕਰਨੀ ਚਾਹੁੰਦਾ ਹੋਵੇ, ਜੇ ਕੋਈ ਵੀਰ ਆਪਦੀ ਤਸੱਲੀ ਕਰਨੀ ਚਾਹੁੰਦਾ ਹੋਵੇ ਕਰ ਸਕਦਾ।
ਮਾਂਗਰ ਇਹਦੇ ਕੱਟੀ ਆ ਵੀਰੇ। ਹਾਂ ਵੀ ਕਰ ਸਕਦਾ ਵੀਰੇ, 2 ਦਿਨ ਕਰੇ ਤਸੱਲੀ, 3 ਦਿਨ ਕਰੇ।
ਠੀਕ ਆ। ਮਗਰ ਕੱਟੀ ਆ ਗਈ ਹੈ ਨਾ ਬਾਈ?
ਹਾਂਜੀ, ਇਹਦੇ ਮਾਂਗਰ ਕੱਟੀ ਆ ਜੀ ਇਹਦੀ। ਆ
ਬਾਈ ਮਗਰ ਆ ਗਈ ਕਰਮ ਵਾਲੀ ਦੇ ਕੱਟੀ ਤੇ 6 ਮਹੀਨਿਆਂ ਦੀ ਚੈੱਕ ਪਾਸ ਆ। ਲੇਵਾ ਆਪਾਂ ਚੈੱਕ ਕਰਾਉਣਾ।
ਥਾਂ ਲੇਵੇ ਦੀ ਦੇਖੋ ਜੀ।
ਮੈਂ ਕਹਿਣਾ ਬਾਈ ਕਿਆ ਬਾਤ ਆ, ਬੰਬ ਵਰਗਾ ਥਣ ਲੱਗਾ ਵਾ ਹਨਾ, ਬੜਾ ਚੰਗਾ ਥਣ ਲੱਗਾ ਵਾ, ਕਿਆ ਬਾਤ ਆ।
ਹਾਂਜੀ, ਦੰਦ ਗੁੱਲੇ ਵਾਲਾ ਥਾਣਾ ਜੀ, ਦੇਖੋ
ਗੁੱਲੇ ਵਾਲਾ ਥਣ ਜਿਹਨੂੰ ਆਪਾਂ ਕਹੀਏ ਉਹ ਲੱਗਾ ਵਾ ਕਰਮ ਵਾਲੀ ਦੇ। ਥਣਾਂ ਦੀ ਕੁਆਲਿਟੀ ਠੰਡੀ ਸੀਲ ਕਰਮ ਵਾਲੀ ਫੁੱਲ ਆ।
ਠੰਡੀ ਸੀਲ ਬਥੇਰੀ ਵਾਲੇ, ਕੋਈ ਐ ਨਹੀਂ।
ਤੇ ਬਾਕੀ ਆਪਾਂ ਇਧਰੋਂ ਵੀ ਥਣ ਚੈੱਕ ਕਰਾਉਣਾ, ਕਿਆ ਬਾਤ ਆ ਬਾਈ, ਇੱਕੋ ਜਿਹਾ ਥਣ ਆ ਯਾਰ ਹਨਾ।
ਪੂਰੇ ਇੱਕੋ ਜਿਹਾ ਗੁੱਲੇ ਵਾਲਾ ਥਾਂ ਲੱਗਿਆ ਜਮਾ ਐ।
ਇੱਕ ਐ ਲਾ ਲਓ ਜਿਵੇਂ ਆਪਾਂ ਕਹਿੰਦੇ ਨੇ ਨਾ ਫਲੀਆਂ ਵਰਗਾ ਥਣ ਹੋ ਗਿਆ, ਉਹ ਚੀਜ਼ ਆ।
ਹਾਂ, ਸਿੰਘ ਦੇਖੋ ਜੀ ਜਮਾ ਪੂਰਾ ਸਿੰਘ ਦੇਖੋ ਇਹਦਾ ਕਿੰਨੀ ਕੁਆਲਿਟੀ ਹੈ
ਕਿਆ ਬਾਤ ਆ ਯਾਰ, ਸਿੰਗਾਂ ਦੀ ਕੁਆਲਿਟੀ ਚੈੱਕ ਕਰੋ, ਜਮਾ ਕਰਮ ਨਾ ਐ ਲਾ ਲਓ ਜਮਾ ਨੇੜਿਓਂ ਮੋੜਿਆ ਵਾਗਾ, ਕੋਈ ਇਹ ਨਹੀਂ ਹੈਗਾ ਵੀ ਖੁੱਲੇ ਸਿੰਗੀ ਆ ਕਿ ਨਹੀਂ ਬਾਈ।
ਦੇਖੋ। ਹਾਂਜੀ, ਬਾਕੀ ਅਸੀਂ ਇਹ ਹਰਿਆਣੇ ਤੋਂ ਲੈ ਕੇ ਆਂਦੀ ਹੈ ਜੀ ਝੋਟੀ, ਐ ਨਹੀਂ ਵੀ ਆਪਣੇ ਇੱਥੋਂ ਦੀ ਲਈ ਹੋਈ, ਆਪਾਂ ਐਡਰੈਸ ਦੇ ਦਾਂਗੇ ਉਹ ਬੰਦੇ ਜੇ ਹਰਿਆਣੇ ਤੋਂ ਆਈ ਹੋਈ ਹੈ ਇਹ।
ਤੇ ਪੂਰੀ ਲੰਮੀ ਆ। ਠੀਕ ਆ। ਤੇ ਕਿੰਨਾ ਕੁ ਦੁੱਧ ਪਾਇਆ ਭਰਾ ਤਾਜੀ ਦਾ?
ਉਹ ਤਾਂ ਕਹਿੰਦੇ ਵੀਰੇ 12-13 ਲੀਟਰ ਦੁੱਧ ਪਾਇਆ ਹੋਇਆ, ਤੋੜਦਾ ਨੇ ਆ ਪੁੱਤ।
ਇੱਧਰ ਨੂੰ ਤੋਰ ਦੇ ਵੀਰੇ, ਲੰਮੀ।
ਹੱਸ ਕੇ ਮਿਲਦੀ ਆ ਵੀਰੇ ਕੱਟੀ ਤੇ।
ਠੀਕ ਆ। ਤੇ ਚਵਾਈ ਕਿਵੇਂ ਲੱਗੀ ਆ ਭਰਾ? ਪਹਿਲਾਂ ਤਾਂ ਇਹ ਦੱਸ।
ਚਵਾਈ ਨੂੰ ਪੂਰੇ ਗਰਨੇ ਵਰਗੇ ਰੂੰ ਵਰਗੀ ਚਵਾਈ ਆ ਵੀਰੇ।
ਠੀਕ ਆ, ਰੂੰ ਵਰਗੀ ਬਾਈ ਕਹਿੰਦਾ ਚਵਾਈ ਲੱਗੀ ਆ।
ਆਏ
ਮੇਨ ਗੱਲ ਨਾ ਬਾਈ ਕੱਟੀ ਆ ਜਿਹੜੀ, ਕੱਟੀ ਵੀ ਨਾਲ ਤਿਆਰ ਹੀ ਲਾ ਲਓ ਕਿ ਨਹੀਂ ਬਾਈ? ਇੱਕ ਮੁੱਲ 'ਚ ਤੁਸੀਂ ਦੋ ਲੈ ਜਾਓਗੇ।
ਹਾਂਜੀ, ਦੋ ਨਗ ਮਿਲਦੇ ਆ ਜੀ।
ਕੀ ਮੁੱਲ ਆ ਫਿਰ ਭਰਾ? ਪਹਿਲਾਂ ਤੇ ਮੁੱਲ ਪਹਿਲਾਂ ਵੀ ਜਾਇਜ਼ ਹੁੰਦੇ, ਅੱਜ ਵੀ ਜਾਇਜ਼ ਹੀ।
ਮੁੱਲ ਇਹਦਾ ਵੀਰੇ ਫੋਨ ਤੇ ਕਰ ਲਾਂਗੇ ਆਪਾਂ। ਮੁੱਲ ਆਪਣੇ ਹਰੇਕ ਵੀਡੀਓ 'ਚ ਜਾਇਜ਼ ਹੁੰਦੇ ਆ। ਆਪਾਂ ਕੋਈ ਵੀ ਜਿਹੜਾ ਆਪਣੇ ਕਸਟਮਰ ਆਉਂਦਾ ਤੇ ਮੈਂਸ ਦੇਖ ਹੀ ਦਿੰਨੇ ਆਪਾਂ।
ਓਕੇ,
ਹਾਂ, ਕੋਈ ਕਸਟਮਰ ਕਹਿ ਦੇ ਵੀ ਆਪਾਂ ਨੂੰ ਖਾਲੀ ਮੋੜ।
ਠੀਕ ਆ ਬਾਈ। ਬਾਈ ਕਹਿੰਦਾ ਬਾਈ ਜਮਾ ਆਪਣੇ ਮੁੱਲ ਮੰਨ ਕੇ ਚੱਲੋ ਵੀ ਖਿੱਚਵੇਂ ਹੁੰਦੇ ਆ। ਤੇ ਬਾਕੀ ਥਣਾਂ ਦੀ ਗੱਲ ਕਰੀਏ, ਬਹੁਤ ਸੋਹਣਾ ਹਵਾਨਾ ਵੀ ਕਰਮ ਵਾਲੀ ਦਾ ਬਹੁਤ ਚੰਗਾ। ਤੇ ਵੀ ਭਾਈ ਜੇ ਮੰਨ ਕੇ ਚੱਲੋ ਵੀ ਕੋਈ ਵੀਰ ਆਉਂਦਾ ਦੂਰੋਂ ਆਉਂਦਾ ਚੱਲ ਕੇ ਨਾ, ਕਿਵੇਂ ਮਰਜ਼ੀ ਆ, ਚੰਗਾ ਮਾਨਤਾਨ ਹੋ ਜੂ।
ਹਾਂਜੀ, ਪੂਰਾ ਚੰਗਾ ਮਾਣ ਤਾਣ ਕਰਾਂਗੇ। ਜੇ ਬੰਦੇ ਨੇ ਰਹਿਣਾ ਚਾਹੁੰਦਾ, ਰਿਹਾਇਸ਼ ਦਾ ਵੀ ਆਪਣੇ ਕੋਲ ਖਾਸ ਪ੍ਰਬੰਧ ਹੈ ਜੀ।
ਓਕੇ,
ਰੋਟੀ ਪਾਣੀ ਸਾਰਾ ਆਪਾਂ ਦੇਵਾਂਗੇ ਬੰਦੇ ਨੂੰ।
ਠੀਕ ਆ ਬਾਈ।
ਬੇਸ਼ੱਕ 2 ਦਿਨ ਰਹਿ ਕੇ ਬੰਦਾ ਤਸੱਲੀ ਕਰੇ ਜੀ।
ਬਾਕੀ ਬਾਈ ਚੌੜੀ ਚੈੱਕ ਕਰੋ, ਸਾਈਨਿੰਗ ਚਮਕ ਕਰੋ।
ਵੇਖੋ ਜੀ, ਆਹ ਦੇਖੋ ਕਿੰਨੀ ਚੌੜੀ ਹੈ ਤੇ 1.5 ਫੁੱਟ ਦੇ ਉੱਤੇ ਵੱਧ ਪਈ ਆ ਚੌੜੀ।
ਮੈਂ ਕਹਣਾ ਬਾਈ ਫੁੱਲ ਵੱਡੀ ਆ, ਸਹੀ ਗੱਲ ਆ। ਬਾਕੀ ਹੁਣ ਤੇਰਾ ਖਾਤਾ ਬਾਈ ਕਹਿਣ ਦੇ ਲੋੜ ਹੀ ਨਹੀਂ, ਕਿਉਂਕਿ 6 ਫੁੱਟ ਤਾਂ ਤੂੰ ਬਾਹਲਾ ਉੱਤੇ ਆ ਨਾ।
ਹਾਂ, 6 ਹੈਗੇ। ਹਾਂਜੀ,
ਤੇ ਅੱਗੇ ਆ ਜਾਓ ਬਾਈ 2 ਨੰਬਰ ਤੇ,
2 ਨੰਬਰ ਤੇ ਵੀਰੇ ਆਪਣੇ ਕੋਲੇ ਆ ਜੀ ਝੋਟੀ ਖੀਰੀ, ਜਮਾਂ ਨਗੀਨਾ ਦੇਖ ਸਿੰਗੀ ਡੈਮ ਦੀ ਸਿੰਗਾ ਸਿੰਗਾ ਦੇਖੋ, ਇਹਦੀ ਕੁਆਲਿਟੀ ਦੇਖੋ।
ਡਾਇਮੰਡ ਪੀਸ ਹੈ ਨਾ। ਮੈਂ ਕਹਣਾ ਕਿਆ ਬਾਤ ਆ ਯਾਰ, ਫੇਸ ਹੀ ਬਾਹਲਾ ਸੋਹਣਾ ਯਾਰ ਹਨਾ। ਲੈ ਨਿੱਕਾ ਜਿਹਾ ਮੂੰਹ ਆ ਬਾਈ, ਸਿੰਗਾਂ ਦੀ ਕੁਆਲਿਟੀ ਚੈੱਕ ਕਰੋ, ਸਿੰਗ ਬੜਾ ਸੋਹਣਾ ਯਾਰ, ਬਰੀਕੀ ਆ ਸਿੰਗ ਆ ਹਨਾ, ਨਾਲ ਹੀ ਮੋੜੀ ਬੈਠੀ ਆ।
ਦੇਖੋ। ਹਾਂ, ਜਮੀ ਨਾਲ ਜੀ ਦੇਖੋ, ਜਿਵੇਂ ਆਪਾਂ ਪੁਰਾਣੇ ਜ਼ਮਾਨੇ ਕਹਿੰਦੇ ਨਾ ਢਾਲਾ ਹੀ ਟੱਪਦਾ, ਢਾਲਾ ਟੱਪਣ ਵਾਲੀ ਗੱਲ ਹੀ ਹੈ।
ਕਿਆ ਬਾਤ ਆ ਬਾਈ, ਫੇਸ ਚੈੱਕ ਕਰਾ ਦੇ ਲੈ ਮਾੜਾ ਜਿਹਾ। ਕਿਆ ਬਾਤ ਆ ਬਾਈ।
ਦੇਖੋ।
ਪਹਿਲੀ ਗੱਲ ਤਾਂ ਫੇਸ ਚੈੱਕ ਕਰੋ ਬਾਈ, ਮੈਂ ਕਹਣਾ ਜਮੀ ਨਿੱਕਾ ਜਿਹਾ ਯਾਰ ਹਨਾ, ਡਾਇਮੰਡ ਪੀਸ ਆ।
ਹਾਂਜੀ, ਵੇਖੋ ਹੁਣ ਇਹ ਪਿੱਛੋਂ ਦੇਖੋ ਜੀ, ਇਹ ਹਰ ਪੁੱਤ
ਪਿੱਛੇ ਹੋ ਜਾ ਦਿਖਾਉਣਾ, ਚੌੜੀ ਚੂੜੀ ਬਾਈ ਕਰਮ ਵਾਲੀ ਚੈੱਕ ਕਰੋ, ਫੁੱਲ ਲੈ।
ਵੇਖੋ ਉੱਚੀ ਦੇਖੋ ਜੀ ਕਿੰਨੀ, ਦੇਖੋ ਖੀਰੀ ਕੱਟੀ ਦੇਖੋ,
ਕਿਆ ਬਾਤ ਆ ਯਾਰ, ਉੱਚੀ ਅੱਚੀ ਚੈੱਕ ਕਰੋ ਬਾਈ। ਮੈਂ ਕਹਣਾ ਪਲੀ ਵੀ ਦੇਖੋ ਪਿੱਛੇ ਤੋਂ ਯਾਰ। ਕਿਆ ਬਾਤ ਆ, ਕਿਆ ਬਾਤ ਆ। ਥਣ ਚੈੱਕ ਕਰਾਉਣੇ ਆਪਾਂ ਬਾਈ, ਥਣ ਹੀ ਬੜਾ ਸੋਹਣਾ ਲੱਗਾ ਹਨਾ।
ਦੇਖੋ ਮੈਂ ਪੂਰੇ ਜੀ ਦੇਖੋ ਫਲੀਆਂ ਵਰਗੇ ਚਾਰੇ ਚਾਰੇ ਥਣ ਖੂੰਜਿਆਂ ਤੇ ਲੱਗੇ ਆ।
ਕਿਆ ਬਾਤ ਆ ਯਾਰ। ਖੋਲ ਦੇ ਬਾਈ ਇਹਨੂੰ ਵੀ, ਤੋੜ ਦੇ ਬਾਈ।
ਦੇਖੋ।
ਪੂਰੀ ਭਲੀ ਵਾ, ਚੌੜੀ ਫੁੱਲ ਆ। ਮੈਂ ਕਹਿਣਾ ਐ ਮੰਨ ਲਓ ਇੱਕ ਤਰ੍ਹਾਂ ਦੀ ਮੱਝ ਹੀ ਲੱਗਦੀ ਆ ਖੜੀ ਹਨਾ ਬਾਈ, ਇੰਨੀ ਚੌੜੀ ਹੈਗੀ ਕਰਮ ਵਾਲੀ।
ਹਾਂਜੀ, ਦੇਖੋ
ਦੰਦਾਂ 'ਚ ਦੋਵੇਂ ਖੀਰੀਆਂ ਹਨਾ,
ਸੀਲ ਠੰਡੀਆਂ। ਹਾਂਜੀ, ਦੋਨੇ ਖੀਰੀਆਂ ਕੱਟੀਆਂ ਨੇ। ਆਹ ਦੇਖੋ, ਹੁਣ ਦੇਖੋ ਲੈ,
ਦੰਦਾਂ 'ਚੋਂ ਬਾਈ ਖੀਰੀਆਂ ਨੇ। ਲੈ ਬਰੀਡ ਚੈੱਕ ਕਰੋ ਕੱਟੀ ਦੀ, ਕਿਆ ਬਾਤ ਆ। ਫੁੱਲ ਭਲੀ ਵੀ ਹੈਗੀ, ਇਹ ਨਾ ਮੰਨਿਓ ਵੀ ਲਿੱਸੀ ਲਾਵੀਂ ਜੀ ਆ ਟੀਕੇ ਦੇ। ਮੈਂ ਕਹਿਣਾ ਮਹੀਨਾ ਤੋਂ ਮਹੀਨਾ ਨੂੰ ਕਾਬਲ ਆ ਬਾਈ।
ਕਾਬਲ ਹੈ ਜੀ, ਸੀਮਨ ਬਣਾਉਣ ਦੇ ਤਾਂ ਕਾਬਲ ਨੇ ਇਹ, ਸੀਮਨ ਲੈਣ ਦੇ ਕਾਬਲ ਨੇ, ਕੋਈ ਵਜਨ ਵਜਨ ਇਹਨਾਂ ਦਾ ਪੂਰਾ ਹੈ, ਪੂਰੀ ਚੌੜੀ ਹੈ ਵੀਰੇ।
ਪਿੱਠ ਪੁੜੇ ਦੀ ਬਾਈ ਕੁਆਲਿਟੀ ਚੈੱਕ ਕਰੋ ਬੱਚੇ ਦਾ। ਤੇ ਦੁੱਧ ਦਾ ਬਾਈ ਕੀ ਰਿਕਾਰਡ ਸੀ ਮਦਰ ਦਾ ਕੋਈ ਪਤਾ?
ਦੁੱਧ ਇਹਦੀ ਮੱਝ ਦਾ ਜੀ 18 ਲੀਟਰ ਕਹਿੰਦੇ ਆ ਉਹ ਵੀ, 18 ਲੀਟਰ ਦਾ ਰਿਕਾਰਡ ਸਾਡੇ ਕੋਲ ਹੈਗਾ।
ਓਕੇ। ਤੇ ਮੁੱਲ ਫਿਰ ਬਾਈ
ਮੁੱਲ ਵੀਰੇ ਦਾ ਫੋਨ ਤੇ ਉਹ।
ਸਾਰੀਆਂ ਦੀ ਜਾਇਜ਼ ਹੋਊ?
ਹਾਂ, ਆਪਣਾ ਜਾਇਜ਼ ਹੀ ਹੋਊ ਵੀਰੇ, ਸਾਰਿਆਂ ਦਾ ਫੋਨ ਤੇ ਰੇਟ ਹੋਊ ਆਪਣਾ।
ਠੀਕ ਆ। ਅੱਗੇ ਆ ਗਿਆ ਬੂਰੀ ਦਾ ਨਗੀਨਾ, ਮੰਗ ਬਹੁਤ ਆ, ਮਿਲਦਾ ਘੱਟ ਆ ਹਨਾ।
ਬਈ ਨਗੀਨਾ ਦਾ ਮਸਾ ਲੈ ਕੇ ਆਉਂਦਾ ਇਹ। ਦੇਖੋ ਜਾਤ ਦੇਖੋ ਪਹਿਲਾਂ ਤਾਂ ਕੱਟੀ ਦੀ, ਜੱਤ ਜੁੱਤ ਦੇਖੋ ਪੂਰੀ ਬੂਰੀ ਕੱਟਿਆਂ ਦੀ ਜਾਤ ਚ ਪੂਰੀ ਪਿਓਰ ਪਿਓਰ ਹੈ।
ਬੜੀ ਚੰਗੀ, ਬਹੁਤ ਸਹੀ ਗੱਲ ਆ, ਪਿਓਰ ਬੂਰੀ ਆ ਬਾਈ। ਮੈਂ ਕਹਿਣਾ ਕਿਆ ਯਾਰ, ਮੈਂ ਕਹਿਣਾ ਥਣ ਹੀ ਬੜਾ ਚੰਗਾ ਲੱਗਾ ਭਰਾ ਯਾਰ।
ਬਾਕੀ ਦੇਖੋ ਜੀ ਹਾਂ ਦੇਖੋ ਚਾਰੇ ਪਾਸੇ ਕੱਢ।
ਸਹੀ ਗੱਲ ਆ ਬਾਈ, ਥਣਾਂ ਦੀ ਕੁਆਲਿਟੀ ਚੈੱਕ ਕਰੋ ਯਾਰ, ਥਣ ਹੀ ਬਹੁਤ ਚੰਗਾ ਲੱਗਾ ਵਾ। ਬਾਕੀ ਪਲੀ ਵੀ ਦੇਖੋ।
ਇਹਦੀ ਕੁਆਲਿਟੀ ਦੇਖੋ ਵੀਰੇ, ਫੇਸ ਵੀ ਦੇਖੋ, ਇਹ ਵੀ ਕਿੰਨੀ ਸੋਹਣੀ ਲੱਗਦੀ ਹੈ ਕੱਟੀ।
ਮੇਨ ਗੱਲ ਬਾਈ ਸਿੰਗਾਂ ਤੋਂ ਆ ਗਈ ਕੋਨੀ।
ਦੇਖ ਕੋਨੀ ਕੱਟੀ ਹੈ ਦੇਖ।
ਸਿੰਗ ਤਾਂ ਹੈ ਨਹੀਂ, ਮੈਂ ਕਹਿਣਾ ਕਿਆ ਬਾਤ ਆ, ਡਾਇਮੰਡ ਪੀਸ ਹੈ ਇਹ ਵੀ।
ਹਾਂ ਕੋਨੀ ਕੱਟੀ ਹੈ ਦੇਖ।
ਖੋਲ ਦੇ ਇਹਨੂੰ ਵੀ ਬਾਈ, ਤੋਰ ਦੇ ਖੋਲ ਕੇ।
ਇਹ ਨਹੀਂ ਖੋਲਦਾ ਨਹੀਂ ਵੀਰੇ।
ਪਲੀ ਵੀ ਦੇਖੋ ਬਾਈ ਕੱਟੀ ਦੋਵੇਂ ਹੀ ਐ, ਮੰਨ ਲਓ ਵੀ ਟੌਪ ਦੇ ਨਗੀਨੇ ਲਿਆਇਆ, ਪਤਾ ਨਹੀਂ ਕਿੱਥੋਂ ਲਿਆਇਆ ਲੱਭ ਕੇ ਪਤੰਦਰ, ਕਿੱਥੋਂ ਲਿਆਇਆ ਬਾਈ ਪਹਿਲਾਂ ਦੱਸ ਦੇ।
ਦੇਖ ਬਾਈ। ਬਾਈ ਇਹਨਾਂ ਦੇ ਟਾਈਮ ਬਹੁਤ ਲੱਗਦਾ ਲੱਭਣ ਤੇ, 2-3 ਦਿਨ ਭਕਾਈ ਕਰਨੀ ਪੈਂਦੀ ਆ, ਫੇਰ ਗਾ ਕਿਤੇ ਚੱਜ ਦਾ ਪਸ਼ੂ ਮਿਲਦਾ।
ਠੀਕ ਆ। ਚੌੜੀ ਚੈੱਕ ਕਰੋ ਬਾਈ, ਪਿੱਠ ਪੁੜੇ ਦੀ ਕੁਆਲਿਟੀ ਚੈੱਕ ਕਰੋ, ਬੜੀ ਚੌੜੀ ਆ, ਕਮਾਲਦਾਰ ਆ, ਕਿਆ ਬਾਤ ਆ ਯਾਰ।
ਦੇਖ ਇਹ ਸਾਡੇ ਮੇਰਾ ਡੈਡੀ ਸਾਹਿਬ ਤਾਂ ਕਹਿੰਦੇ ਵੀ ਰੱਖ ਲੈ ਘਰੇ, ਮੈਂ ਆਖਿਆ ਵੀ ਨਹੀਂ, ਫਿਰ ਆਪਣਾ ਕਿੱਲਾ ਰੁਕ ਜਾਣਾ।
ਮੋੜ ਦੇ।
ਉਹ ਬਾਹਲੀ ਸੋਹਣੀ ਲੱਗਦੀ ਉਹ ਕਹਿੰਦਾ ਮੈਨੂੰ ਇਹ।
ਠੀਕ ਆ ਬਾਈ।
ਮੈਂ ਕਿਹਾ ਨਹੀਂ ਚੱਲ ਕੋਈ ਨਹੀਂ ਕਿਸੇ।
ਬਾਈ ਕਹਿੰਦਾ ਮੇਰੇ ਡੈਡੀ ਕਹਿੰਦੇ ਵੀ ਰੱਖਣੀ ਆ, ਪਰ ਕਹਿੰਦਾ ਆਪਣਾ ਜਦੋਂ ਕੰਮ ਆ ਹਨਾ।
ਹਾਂ ਵੀਰੇ ਮੈਂ ਕਿੱਲਾ ਰੁਕ ਜਾਂਦਾ ਨਾ। ਦੇਖ ਚਮਕ ਦੇਖੋ ਵੀਰੇ ਇਹਦੀ ਕਿੰਨੀ ਚਮਕ ਦੇਖ, ਜਾਤ ਦੇ।
ਠੀਕ ਆ, ਕਿਆ ਬਾਤ ਆ ਯਾਰ। ਤੇ ਮੁੱਲ ਬਾਈ ਕਹਿੰਦਾ ਬਾਈ ਹੋਊਗਾ ਦੋਵਾਂ ਦਾ ਫੋਨ ਤੇ, ਤੇ ਮੁੱਲ ਜਮਾ ਦੇਣ ਲੈਣ ਵਾਲੇ ਹੋਣਗੇ, ਤੇ ਜੋੜਾ ਵੀ ਦੇ ਦੋਗੇ?
ਬਾਈ ਜੀ ਜੋੜਾ ਵੀ ਦੇ ਦਾਂਗੇ, ਸਿੰਗਲ ਵੀ ਦੇ ਦਾਂਗੇ।
ਠੀਕ ਆ,
ਆਪਣੇ ਕੋਲ ਇਹ ਨਹੀਂਗਾ ਵੀ ਬਾਈ ਦੀ ਇੱਕ ਦੀ ਕਿਸੇ ਦੀ ਡਿਮਾਂਡ ਹੁੰਦੀ ਵੀ ਆਪਾਂ ਇੱਕ ਹੀ ਲੈਣੀ ਆ ਤਾਂ ਇੱਕ ਵੀ ਦੇ ਦਾਂਗੇ, ਉਹ ਨਹੀਂ ਵੀ ਆਪਾਂ ਜੋੜੀ ਦੇਣਾ ਕਿਸੇ ਨੂੰ।
ਠੀਕ ਆ ਬਾਈ, ਠੀਕ ਆ। ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।